ਬਾਈ ਜੀ, ਆਪਣੇ ਮਿੱਤਰਾਂ ਨੇ ਇੱਕ ਆਹ ਟੂਲ ਤਿਆਰ ਕੀਤਾ ਤੇ ਚੈੱਕ ਕਰਿਓ ਕਿਵੇਂ ਆ ਇਹ। ਜਿਵੇਂ ਆਪਾਂ ਪਹਿਲਾਂ ਪੋਰ ਦੇ ਨਾਲ ਬੀਜਦੇ ਹੁੰਦੇ ਸੀ ਸਰ੍ਹੋਂ ਜਾਂ ਕੁਛ ਕਣਕ ਜਾਂ ਹੋਰ ਛੋਲੇ, ਤੇ ਆਹ ਇੱਕ ਟੂਲ ਆ ਤਿਆਰ ਕੀਤਾ ਤੇ ਇਹ ਟੂਲ ਦੇ ਵਿੱਚ ਨਾਲ ਹੀ ਜਿਹੜਾ ਹੈਗਾ ਗਾ ਆਪਣਾ ਯੂਰੀਆ ਜਾਂ ਆਪਾਂ ਡਾਈ ਪਾ ਸਕਦੇ ਹਾਂ, ਨਾਲ ਹੀ ਬੀਜ ਪਾ ਸਕਦੇ ਹਾਂ। ਦੇਖਿਓ, ਚੈੱਕ ਕਰਿਓ ਵੀ ਨਾਲ ਹੀ ਜਿਹੜਾ ਪਿੱਛੇ ਦਬਦਾ ਜਾਂਦਾ ਤੇ ਮੂਹਰੇ ਜਿਹੜਾ ਹੈਗਾ ਉਹ ਬੀਜ ਤੇ ਰੇਹ ਸਿੱਟਦਾ ਜਾਂਦਾ। ਤੇ ਇੱਕ ਡੈਮੋ ਆ, ਇੱਕ ਡੈਮੋ ਤਿਆਰ ਕੀਤਾ ਗਾ। ਤੇ ਇਹ ਮਸ਼ੀਨ ਤੁਹਾਨੂੰ ਕਿਵੇਂ ਲੱਗੀ ਦੱਸਿਓ, ਕਿਉਂਕਿ ਜਿਹੜੇ ਆਪਣੇ ਦਰਮਿਆਨੇ ਕਿਸਾਨ ਆ ਵਿਚਾਰੇ, ਜਾਂ ਪੋਰ ਨਾਲ ਉਹਨਾਂ ਨੇ ਬੀਜਣਾ ਹੁੰਦਾ ਗਾ, ਤਾਂ ਉਹਨਾਂ ਨੂੰ ਹੁਣ ਪੋਰ ਦੀ ਲੋੜ ਨਹੀਂ। ਤੇ ਆਹ ਇੱਕ ਬੰਦਾ ਹੀ ਜਿਹੜਾ ਸਾਰੇ ਕੰਮ ਕਰ ਲੂ, ਚਾਹੇ ਤੁਸੀਂ ਇਹਦੇ ਨਾਲ ਮੱਕੀ ਬੀਜ ਲਓ, ਚਾਹੇ ਕਣਕ ਬੀਜ ਲਓ, ਚਾਹੇ ਸਰ੍ਹੋਂ ਬੀਜ ਲਓ, ਚਾਹੇ ਸੋਇਆਬੀਨ ਬੀਜ ਲਓ, ਚਾਹੇ ਛੋਲੇ ਬੀਜ ਲਓ, ਇਹਦੇ ਨਾਲ ਜੋ ਵੀ ਤੁਹਾਨੂੰ ਸਲ ਲੱਗਦਾ ਗਾ ਤੇ ਇਹਦੇ ਨਾਲ ਬੀਜ ਸਕਦੇ ਹੋ। ਤੇ ਇਹ ਗੈਜਟ ਕਿਵੇਂ ਲੱਗਿਆ, ਟੂਲ ਕਿਵੇਂ ਲੱਗਿਆ ਦੱਸਿਓ। ਜੇ ਕਿਸੇ ਵੀਰ ਨੇ ਖਰੀਦਣਾ ਹੋਵੇ ਤਾਂ ਬਾਈ ਸਾਨੂੰ ਕਮੈਂਟ ਕਰਕੇ ਦੱਸ ਦਿਓ, ਮੈਸੇਜ ਕਰ ਦਿਓ, ਤੁਹਾਨੂੰ ਬਾਈਆਂ ਦਾ ਨੰਬਰ ਦੇ ਦਾਂਗੇ ਤੇ ਤੁਸੀਂ ਉਹਨਾਂ ਤੋਂ ਲੈ ਸਕਦੇ ਹੋ। ਬਹੁਤ ਵਧੀਆ ਚੀਜ਼ ਆ ਬਾਈ, ਕੋਈ ਵੀ ਇਹਦਾ ਉਹ ਕਹਿ ਸਕਦੇ ਆ ਵੀ ਤੁਹਾਨੂੰ ਗਾਰੰਟੀ ਹੈ ਇਹਦੀ ਤੇ ਤੁਹਾਨੂੰ ਕੋਈ ਵੀ ਇਹਦੀ ਜਿਹੜੀ ਹੈਗੀ ਕੰਪਲੇਂਟ ਨਹੀਂ ਆਊਗੀ। ਤੇ ਵੀਡੀਓ ਕਿਵੇਂ ਲੱਗੀ ਬਾਈ ਜਰੂਰ ਦੱਸਿਓ ਜੀ।